ਸਰਦਾਰ ਰਣਜੀਤ ਸਿੰਘ ਸੀ ਮੇਰੇ ਛੋਟੇ ਭਰਾਤਾ ਸਨ ਉਹ। ਦੁਬਾਰੇ ਮੁੱਢ ਤੋਂ ਬੋਲਣਾ ਸਾਨੂੰ। ਛੋਟੇ ਭਰਾਤਾ ਰਣਜੀਤ ਸਿੰਘ ਜੀ ਦੀ ਜੀ ਸੱਤ ਤਰੀਕ ਨੂੰ ਸਵੇਰੇ ਤਕਰੀਬਨ ਪੌਣੇ ਅੱਠ ਵਜੇ ਇੱਥੇ ਉਹ ਸ਼ਹਾਦਤ ਦੇ ਗਏ ਨੇ ਜੀ, ਜਿਹੜੇ ਪਾਕਿਸਤਾਨ ਦੀ ਤਰਫੋਂ ਸ਼ੈਲਿੰਗ ਹੁੰਦੀ ਸੀ। ਤੇ ਮੇਰੇ ਭਰਾਤਾ ਅਮਰੀਕ ਸਿੰਘ ਜਿਨ੍ਹਾਂ ਦੀ ਡੈਥ ਹੋਈ ਹੈ ਜੀ, ਉਹਨਾਂ ਦੇ ਸ਼ਟਰ ਦੇ ਤਕਰੀਬਨ ਬਾਹਰ ਹੀ ਖੜ੍ਹੇ ਸਨ ਤੇ ਉਹਨਾਂ ਦੇ ਵੱਡੇ ਭਰਾਤਾ ਜੀ ਉੱਪਰ ਲਾਬੀ 'ਚ ਖੜ੍ਹੇ ਸਨ ਆਪਣੀ, ਤੇ ਉਹਨਾਂ ਦੇ ਨਾਲ ਇਹ ਗੱਲਬਾਤ ਕਰ ਰਹੇ ਸਨ ਕਿ ਕਿੰਨੇ ਮਤਲਬ ਕਿੱਥੇ ਗੋਲੇ ਪਿਆ ਕਿੱਥੇ, ਇਹੋ ਗੱਲਬਾਤ ਕਰਦੇ ਸਨ। ਤੇ ਇੰਨੇ ਵਿੱਚ ਆ ਕੇ ਸ਼ੈੱਲ ਸਾਹਮਣੇ ਆ ਕੇ ਦੀਵਾਰ 'ਤੇ ਗਿਰਿਆ ਤੇ ਉਹਦੇ ਜਿੰਨੇ ਵੀ ਸਪਲੈਂਡਰ ਸਨ ਉਹ ਸਾਹਮਣੇ ਉਹਨਾਂ ਦੀ ਛਾਤੀ ਨੂੰ ਛਲਨੀ ਕਰ ਗਏ ਜੀ। ਤੇ ਜੋ ਅਮਰੀਕ ਸਿੰਘ ਸਨ ਉਹ ਅੰਦਰ ਸਨ, ਉਹਨਾਂ ਨੂੰ ਵੀ ਉਹ ਜੋ ਅੰਦਰ ਸ਼ਟਰ ਦੇ ਅੰਦਰ ਉਹਨਾਂ ਦੀ ਦੁਕਾਨ ਦੇ ਅੰਦਰ ਹੀ ਉਹਨਾਂ ਨੂੰ ਸ਼ੈੱਲ ਲੱਗਿਆ ਸਾਹਮਣੇ ਤੇ ਮੌਕੇ 'ਤੇ ਦੋਨਾਂ ਦੀ ਜੋ ਡੈਥ ਹੋ ਗਈ ਸੀ। ਮੈਂ ਇੱਥੋਂ ਭੱਜਦਾ ਹੋਇਆ ਗਿਆ ਤੇ ਭਰਾ ਨੂੰ ਉਠਾ ਕੇ ਆਪਣੇ ਘਰ ਦੇ ਦਰਵਾਜ਼ੇ 'ਤੇ ਲਿਆਂਦਾ ਤੇ ਉਸਨੇ ਬਸ ਇੱਕ ਹੀ ਸਾਂਸ ਲਿੱਤੀ। ਮੈਂ ਉਹਦੇ ਮੂੰਹ ਵਿੱਚ ਥੋੜ੍ਹਾ ਪਾਣੀ ਪਾਇਆ ਤੇ ਲਾਸਟ ਬਸ ਉਹ ਆਖਰੀ ਸਾਂਸ ਉਸਨੇ ਲਿੱਤੀ ਤੇ ਉਸ ਤੋਂ ਬਾਅਦ ਉਸਦੀ ਇੱਥੇ ਡੈਥ ਹੋ ਗਈ। ਤੇ ਇੱਥੇ ਉਹ ਮਾਹੌਲ ਬਣਿਆ ਹੋਇਆ ਸੀ ਜੀ ਕਿ ਜਿਹੜਾ ਇਕਹੱਤਰ ਵਿੱਚ ਸ਼ਾਇਦ ਨਹੀਂ ਬਣਿਆ। ਉੱਨੀ ਸੌ ਇਕਹੱਤਰ ਦੇ ਵਿੱਚ ਇੱਕ ਜੰਗ ਹੋਈ ਸੀ ਪਾਕਿਸਤਾਨ ਦੇ ਵਿੱਚ, ਉੱਨੀ ਸੌ ਪੈਂਹਠ ਦੇ ਵਿੱਚ ਹੋਈ ਸੀ, ਅਸੀਂ ਛੋਟੇ ਸੀ, ਸਾਨੂੰ ਪਤਾ ਨਹੀਂ, ਬਜ਼ੁਰਗਾਂ ਤੋਂ ਸੁਣਦੇ ਹਾਂ। ਸੰਤਾਲੀ ਦੇ ਵਿੱਚ ਹੋਈ। ਇੰਨਾ ਬੜਾ ਨੁਕਸਾਨ ਸਾਡੀ ਸਿਟੀ ਵਿੱਚ ਕਦੇ ਨਹੀਂ ਹੋਇਆ। ਇਹ ਪੁੰਛ ਤੋਂ ਪਹਿਲੀ ਵਾਰ ਟਾਰਗੇਟ ਕੀਤਾ ਗਿਆ। ਪੁੰਛ ਦਾ ਹਰ ਮਤਲਬ ਕੋਈ ਐਸੀ ਜਗ੍ਹਾ ਨਹੀਂ ਛੱਡੀ ਜਿੱਥੇ ਕਿ ਟਾਰਗੇਟ ਨਾ ਕੀਤਾ ਗਿਆ ਤੇ ਪੁੰਛ ਦੀ ਹਰ ਕਮਿਊਨਿਟੀ ਨੂੰ ਨੁਕਸਾਨ ਪਹੁੰਚਿਆ, ਚਾਹੇ ਉਹ ਹਿੰਦੂ, ਮੁਸਲਮ, ਸਿੱਖ ਸੀ, ਸਾਰੀ ਕਮਿਊਨਿਟੀ ਨੂੰ ਨੁਕਸਾਨ ਪਹੁੰਚਿਆ। ਇੱਥੇ ਪਹਿਲੀ ਵਾਰ ਮਤਲਬ ਕਿ ਸਾਡੇ ਪੁੰਛ ਦੇ ਅੰਦਰ ਇਤਨੀ ਜਿਹੜੀ ਹੈ ਉਹ ਕੈਜੁਅਲਟੀ ਹੋ ਗਈ ਹੈ ਪਾਕਿਸਤਾਨ ਦੀ ਸ਼ੈਲਿੰਗ ਦੇ ਨਾਲ। ਤੇ ਇਹ ਸਵੇਰੇ ਨੂੰ ਸਾਨੂੰ ਸਾਡੀ ਮਤਲਬ ਸਿਟੀ ਨੂੰ ਟਾਰਗੇਟ ਕੀਤਾ ਗਿਆ ਤੇ ਇਸ ਦੇ ਵਿੱਚ ਸਾਡੇ ਲੋਕਾਂ ਦਾ ਬੜਾ ਨੁਕਸਾਨ ਹੋਇਆ। ਸਾਡੇ ਜ਼ਖਮੀ ਵੀ ਜਿਹੜੇ ਜ- ਤਕਰੀਬਨ ਪੁੰਛ ਦੇ ਲੋਕੀ ਹੋਏ ਨੇ। ਇਹ ਬੜਾ ਮਤਲਬ ਕਿ ਇੱਕ ਬਹੁਤ ਬੜਾ ਨੁਕਸਾਨ ਜਿਹੜਾ ਸਾਡੀ ਪੁੰਛ ਦੇ ਵਿੱਚ ਹੋ ਗਿਆ ਹੈ। ਤੇ ਰਣਜੀਤ ਸਿੰਘ ਤੇ ਜਿਹੜੇ ਸਵੇਰੇ ਆਪਣੇ ਘਰ ਹੀ ਬੈਠੇ ਹੋਏ ਸਨ ਜੀ, ਅਚਾਨਕ ਕਿਸੇ ਫਰੈਂਡ ਦਾ ਫੋਨ ਆਇਆ ਤੇ ਉਹ ਇਸੇ ਹਾਲਾਤ ਪੁੱਛਣ ਵਾਸਤੇ ਉਸਨੇ ਫੋਨ ਮਤਲਬ ਅਟੈਂਡ ਕੀਤਾ ਸੀ, ਲੇਕਿਨ ਅੰਦਰ ਨੈਟਵਰਕ ਨਾ ਹੋਣ ਦੇ ਵਜ੍ਹਾ ਨਾਲ ਉਹ ਬਾਹਰ ਆ ਕੇ ਉਸ ਦੇ ਨਾਲ ਗੱਲ ਕਰ ਰਿਹਾ ਸੀ।
ਉਮਰ ਕਿੰਨੀ ਸੀ ਰਣਜੀਤ ਸਿੰਘ ਦੀ?
ਗੱਲ ਉਹਨਾਂ ਦੀ ਉਮਰ ਜੀ ਕੋਈ ਸੰਤਾਲੀ ਦੇ ਕਰੀਬ ਸੀ। ਤੇ ਛੋਟਾ ਭਰਾ ਮੇਰਾ ਤੇ ਮੈਂ, ਅਸੀਂ ਦੋਨੋਂ ਇਹ ਛੋਟੀ ਜਿਹੀ ਦੁਕਾਨਾਂ ਘਰ ਦੇ ਬਾਹਰ ਹੀ ਜੀ।
ਪਰਿਵਾਰ 'ਚ ਕਿੰਨੇ ਜੀ ਸੀ?
ਪਰਿਵਾਰ ਅਸੀਂ ਅ, ਇੱਕ ਭਾਈ ਇੱਥੇ ਰਹਿੰਦਾ ਸੀ, ਮੈਂ ਤੇ ਇੱਕ ਉਹ ਛੋਟਾ ਤੇ ਦੋ, ਇੱਕ ਮੰਮੀ ਤੇ ਇੱਕ ਡੈਡੀ ਹੈਗੇ ਜੀ।
ਜਿਸ ਵੇਲੇ ਸ਼ੈਲਿੰਗ ਹੁੰਦੀ, ਤੁਹਾਨੂੰ ਕਿਤੇ ਅਲਰਟ ਕੀਤਾ ਜਾਂਦਾ?
ਜੀ, ਇਸ ਦੇ ਵਿੱਚ ਕੋਈ ਅਲਰਟ ਨਹੀਂ ਕੀਤਾ ਗਿਆ ਸਰਕਾਰ ਦੀ ਤਰਫੋਂ, ਕਿਉਂਕਿ ਕਹਿੰਦੇ ਸਨ ਸੱਤ ਤਰੀਕ ਨੂੰ ਮਾਕ ਡਰਿਲ ਹੈ। ਇਹ ਮੀਡੀਆ ਤੇ ਵੀ ਵਿਖਾ ਰਹੇ ਸੀ ਜੀ ਮਾਕ ਡਰਿਲ ਹੋਏਗੀ। ਮਾਕ ਡਰਿਲ ਦਾ ਮਤਲਬ ਕਿ ਇੱਕ ਤੁਹਾਨੂੰ ਟ੍ਰੇਨਿੰਗ ਦਿੱਤੀ ਜਾਏਗੀ ਕਿ ਅਗਰ ਕਿਧਰੇ ਜੰਗ ਹੋ ਜਾਂਦੀ ਹੈ ਜਾਂ ਕਿਧਰੇ ਸ਼ੈਲਿੰਗ ਹੋ ਜਾਂਦੀ ਹੈ ਤਾਂ ਤੁਸੀਂ ਕਿਸ ਤਰ੍ਹਾਂ, ਲੇਕਿਨ ਉਸ ਦੇ ਬਾਰੇ 'ਚ ਮਤਲਬ ਅਲਰਟ ਹੀ ਨਹੀਂ ਕੀਤਾ ਗਿਆ, ਖਾਲੀ ਟੀਵੀ ਤੇ ਨਿਊਜ਼ ਆ ਰਹੀ ਸੀ। ਤੇ ਇਹ ਅਚਾਨਕ ਹੀ ਮਤਲਬ ਕਿ ਜੋ ਰਾਤ ਨੂੰ ਸਾਡੀ ਸਰਕਾਰਾਂ ਨੇ ਜਿੱਥੇ ਮਿਲਟੈਂਸੀ ਏਰੀਆ ਸੀ, ਕਹਿੰਦੇ ਸਨ ਉਹਨਾਂ ਨੂੰ ਅਸੀਂ ਟਾਰਗੇਟ ਕਰਨਾ ਹੈ ਕਿਉਂਕਿ ਮਿਲਟੈਂਸੀ ਬਹੁਤ ਫੈਲੀ ਹੈ। ਪੁਲਵਾਮਾ ਦੇ ਵਿੱਚ ਜੋ ਹਾਦਸਾ ਹੋਇਆ ਸੀ ਉਸ ਤੋਂ ਉਸ ਦੇ ਰੋਸ ਦੇ ਵਿੱਚ ਲੈ ਕੇ ਆਪਰੇਸ਼ਨ ਸਿੰਦੂਰ ਜੋ ਗੌਰਮੈਂਟ ਨੇ ਕੀਤਾ ਸੀ ਉਸ ਨੂੰ ਆਪਰੇਸ਼ਨ ਸਿੰਦੂਰ, ਲੇਕਿਨ ਕਿਸੇ ਨੂੰ ਅਲਰਟ ਨਹੀਂ ਕੀਤਾ ਗਿਆ ਤੇ ਸੀ ਕਿਸੇ ਵੀ ਐਡਮਿਨਿਸਟ੍ਰੇਟਰ ਨੇ ਵਗੈਰਾ ਨੇ ਕਿ ਮਤਲਬ ਇਹ ਅਲਰਟ ਕਰਨਾ ਕਿ ਭਾਈ ਅੱਜ ਰਾਤ ਨੂੰ ਸ਼ੈਲਿੰਗ ਹੋਈ ਹੈ, ਤੁਸੀਂ ਅਭੀ ਸੇਫ ਰਹਿਣਾ।
ਤੁਸੀਂ ਫਿਰ ਬ- ਉਹਨਾਂ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਂਦੇ ਹੋ ਤੁਸੀਂ?
ਜੀ, ਉਹ ਮੌਕੇ 'ਤੇ ਹੀ ਡੈਥ ਹੋ ਗਈ ਸੀ ਤੇ ਉਸ ਤੋਂ ਤਕਰੀਬਨ ਡੈਥ ਹੋਣ ਤੋਂ ਬਾਅਦ ਦੋ ਤਿੰਨ ਮਿੰਟ ਤੋਂ ਬਾਅਦ ਕੋਈ ਗੱਡੀ ਆ ਗਈ ਸੀ ਪੁਲਿਸ ਦੀ, ਕਹਿੰਦੇ ਜੀ ਹਸਪੀਟਲ ਲੈ ਕੇ ਜਾਣਾ। ਮੈਂ ਹੁਣ ਉਹਦੀ ਡੈਥ ਹੋ ਗਈ, ਲੈ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਅਗਰ ਉਹ ਜ਼ਖਮੀ ਹੋਏ, ਕਿਸੇ ਹਾਲਾਤ ਦੇ ਵਿੱਚ ਹੋਏ ਤਾਂ ਉਸਦਾ ਤੇ ਅੱਗੇ ਵੀ ਅਸੀਂ ਲੈ ਕੇ ਗਏ ਤੇ ਉੱਥੇ ਕੋਈ ਸਾਧਨ ਮ- ਮਤਲਬ ਨਹੀਂ ਸੀ, ਖਾਲੀ ਫਾਰਮੈਲਿਟੀ ਕਰਕੇ ਅਸੀਂ ਵਾਪਸ ਆ ਗਏ, ਕਿਉਂਕਿ ਡੈਥ ਉਸਦੀ ਇੱਥੇ ਹੋ ਗਈ ਸੀ। ਉੱਥੇ ਕੋਈ ਵੀ ਫਾਰਮੈਲਿਟੀ ਮਤਲਬ ਸਾਧਨ ਨਹੀਂ ਸੀ।
ਕੀ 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 ਮੰਗ ਕਰਦੇ ਹੋ ਸਰਕਾਰ ਕੋਲੋਂ, ਕੀ ਮੰਗ ਕਰਦੇ?
ਸਰਕਾਰ ਕੋਲ ਇਹ ਮੰਗ ਕਰਦੇ ਹਾਂ ਯਾਰ, ਜਿਸ ਜਿਸ ਤਰ੍ਹਾਂ ਇਹ ਹੋਇਆ ਸਾਡੇ ਨਾਲ ਹਾਦਸਾ, ਤੇ ਇਸ ਤਰ੍ਹਾਂ ਦਾ ਹਾਦਸਾ ਕਦੇ ਕਿਸੇ ਨਾਲ ਨਾ ਹੋਵੇ। ਅਗਰ ਤੁਸੀਂ ਇਸ ਤਰ੍ਹਾਂ ਕੋਈ ਕੰਮ ਕਰਨਾ ਤੇ ਲੋਕਾਂ ਨੂੰ ਅਲਰਟ ਕਰੋ ਪਹਿਲੇ ਬਾਈ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਸੇਫ ਕਿਸ ਤਰ੍ਹਾਂ ਰਹਿਣਾ ਹੈ, ਉਸ ਦੇ ਬਾਰੇ ਸਾਰੀ ਮਤਲਬ ਜਾਣਕਾਰੀ ਦੇਣੀ ਚਾਹੀਦੀ ਹੈ। ਮੈਡੀਕਲ ਵਿਵਸਥਾ ਹੋਣੀ ਚਾਹੀਦੀ ਹੈ। ਕਿਸੇ ਪ੍ਰਸ਼ਾਸਨ ਨੂੰ ਮਤਲਬ ਕਿ ਕਿਸੇ ਟਾਈਮ ਤੇ ਕੋਈ ਗੱਡੀਆਂ ਦਾ ਸਾਧਨ ਹੁੰਦਾ ਚਾਹੀਦਾ, ਅਗਰ ਕੋਈ ਜ਼ਖਮੀ ਹੋ ਜਾਏ, ਕੁਝ ਹੋ ਜਾਏ ਤਾਂ ਉਹਨੂੰ ਲੈ ਕੇ ਜਾਣਾ।
ਜੀ ਬਿਲਕੁਲ, ਹੋਰ ਵੀ ਲੋਕ ਸਾਡੇ ਵਿੱਚ ਮੌਜੂਦ ਨੇ ਜਿਹੜੇ ਕਿ ਪੀੜਤ ਪਰਿਵਾਰ ਦੇ ਲੋਕ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕੀ ਕਾਰਨ ਬਣਿਆ ਸਾਰਾ।
ਇਹ ਦੇਖੋ ਜੀ, ਜਿਵੇਂ ਕਿ ਵੀਰ ਜੀ ਨੇ ਦੱਸਿਆ, ਸੱਤ ਸੱਤ ਤਰੀਕ ਨੂੰ ਇਹ ਅਟੈਕ ਹੋਇਆ ਅਤੇ ਸਵੇਰੇ ਪੰਜ ਵਜੇ ਛੇ ਵਜੇ ਤੋਂ ਬਾਅਦ ਕਾਫੀ ਜ਼ਿਆਦਾ ਸ਼ੈਲਿੰਗ ਜੋ ਵੱਧ ਗਈ ਸੀ। ਉਹਦੇ ਨਾਲ ਹੀ ਜੋ ਸਿਟੀ ਨੂੰ ਉਹਨਾਂ ਨੇ ਟਾਰਗੇਟ ਕੀਤਾ ਅਤੇ ਉਹਦੇ ਵਿੱਚ ਹੀ ਮੇਰਾ ਕਜ਼ਨ ਸੀ ਭਾਈ ਅਮਰੀਕ ਸਿੰਘ ਜੀ, ਇਹ ਮੇਰੇ ਕਜ਼ਨ ਸੀ, ਇਹਨਾਂ ਦੀ ਵੀ ਡੈਥ ਹੋ ਗਈ ਹੈ। ਇਹ ਰ- ਭਾਈ ਰਣਜੀਤ ਸਿੰਘ ਜੀ, ਇਹ ਇਕੱਠੇ ਹੀ ਇਹਨਾਂ ਦੀ ਡੈਥ ਹੋ ਗਈ ਹੈ ਇੱਕੋ ਸ਼ੈਲ ਡਿੱਗਣ ਦੇ ਨਾਲ। ਅਤੇ ਉਹ ਇਸ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹਦੇ ਪ-
ਇਸ ਤੋਂ ਬਾਅਦ ਇਸ ਤੋਂ ਬਾਅਦ ਜਦੋਂ ਮੌਤ ਹੋ ਜਾਂਦੀ ਹੈ, ਘਰ ਦੇ ਵਿੱਚ ਮੌਤ ਹੋ ਜਾਂਦੀ ਹੈ?
ਹਾਂਜੀ, ਘਰ ਵਿੱਚ ਹੀ, ਘਰ ਵਿੱਚ ਹੀ।
ਕਿੰਨੀ ਕਿੰਨੀ ਕੁ ਉਮਰ ਸੀ ਅਮਰੀਕ ਸਿੰਘ ਦੀ?
ਇਹਨਾਂ ਦੀ ਸੀ ਫਿਫਟੀ ਫਿਫਟੀ ਫਾਈਵ ਫਿਫਟੀ ਫਾਈਵ।
ਕਿੰਨੇ ਬੱਚੇ ਸੀਗੇ?
ਇਹਨਾਂ ਦੋ ਬੇਟੀਆਂ, ਇੱਕ ਬੇਟਾ।
ਅੱਛਾ, ਹੁਣ ਤੱਕ ਤੁਹਾਡੇ ਕੋਲ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਪਹੁੰਚਿਆ ਕੋਈ ਸਟੇਟ ਦਾ?
ਦੇਖੋ ਜੀ, ਸਰਕਾਰ ਦੇ ਨੁਮਾਇੰਦੇ ਜਿਹੜੇ ਪਾਰਟੀਜ਼ ਵਗੈਰਾ ਦੇ ਸਾਰੇ ਆ ਰਹੇ ਨੇ, ਬਟ ਉਹਨਾਂ ਨੇ ਕੋਈ ਇਹਦਾ ਕੋਈ ਨਹੀਂ ਦਿੱਤਾ ਹੈ ਕਿ ਇੰਸ਼ੋਰੈਂਸ ਨਹੀਂ ਦਿੱਤੀ ਹੈ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੇ ਘਰ ਕਿਉਂਕਿ ਨੂੰ ਨੌਕਰੀ ਦਿੱਤੀ ਜਾਵੇ, ਬਾਕੀ ਜੋ ਛੋਟੇ ਬੱਚੇ ਪੜ੍ਹ ਰਹੇ ਨੇ ਉਹਨਾਂ ਦੀ ਪੜ੍ਹਾਈ ਦਾ ਵੀ ਹੋਣਾ ਚਾਹੀਦਾ ਹੈ। ਸਿੱਖਸ ਆਫ ਅਮਰੀਕਾ ਇਹ ਸੰਸਥਾ ਸਾਡੇ ਕੋਲ ਪਹੁੰਚੀ ਹੈ, ਇਹਨਾਂ ਨੇ ਦੋ ਲੱਖ ਰੁਪਏ ਦੀ ਹੈਲਪ ਵੀ ਦਿੱਤੀ ਹੈ, ਪਲੱਸ ਉਹਨਾਂ ਨੇ ਬੱਚਿਆਂ ਦਾ ਜੋ ਸਟੱਡੀ ਵਗੈਰਾ ਦਾ ਉਹ ਵੀ ਇੰਸ਼ੋਰੈਂਸ ਦਿੱਤੀ ਹੈ ਕਿ ਉਹਨਾਂ ਨੂੰ ਜੋ ਸਟੱਡੀ ਕਰਨਾ ਚਾਹਣ ਉਹ ਕਰਵਾਉਣ।
ਹੁਣ ਕਿਵੇਂ ਦੇ ਹਾਲਾਤ ਨੇ ਪੁੰਛ ਵਿੱਚ?
ਹੁਣ ਠੀਕ ਹੈ ਜੀ, ਹੁਣ ਚਾਰ ਪੰਜ ਦਿਨ ਤੋਂ ਸ਼ੈਲਿੰਗ ਤੇ ਨਹੀਂ ਹੋ ਰਹੀ, ਬਟ ਬਾਰਡਰ ਇਲਾਕਾ ਹੈ, ਕਿਸ ਟਾਈਮ ਕੀ ਹੋ ਸਕਦਾ ਹੈ ਕੁਝ ਕਹਿ ਨਹੀਂ ਸਕਦੇ।
ਜੀ ਬਿਲਕੁਲ, ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਕਿ ਇਸ ਟਾਈਮ ਜਿਹੜਾ ਪੁੰਛ ਦੇ ਹਾਲਾਤ ਨੇ ਜਿਹੜੇ ਉਹ ਫਿਰ ਜਿਹੜੇ ਨੇ ਸੁਖਾਲੇ ਹੋ ਗਏ ਨੇ, ਲੋਕਾਂ ਨੂੰ ਵਿਰਾਮ ਹੈ, ਲੋਕ ਜਿਹੜੇ ਫਿਰ ਚਹਿਲ ਪਹਿਲ ਤਰ੍ਹਾਂ ਜਿਹੜੇ ਬਾਜ਼ਾਰਾਂ ਦੇ ਵਿੱਚ ਹੋ ਰਹੀ ਹੈ। ਕਿਉਂਕਿ ਅੱਜ ਤੋਂ ਜੇਕਰ ਦੋ ਦਿਨ ਪਹਿਲਾਂ ਦੀ ਗੱਲ ਕਰਦੇ ਹਾਂ ਤਾਂ ਦੋ ਦਿਨ ਪਹਿਲਾਂ ਜਿਹੜਾ ਪੁੰਛ ਦਾ ਇਲਾਕਾ ਸੀਗਾ ਪੂਰਾ ਜਿਹੜਾ ਸੀਲ ਕੀਤਾ ਸੀਗਾ, ਤਾਂ ਇੱਥੇ ਜਿਹੜੇ ਲੋਕ ਸਨ, ਲੋਕਾਂ ਦਾ ਬਿਲਕੁਲ ਇੱਥੇ ਜਿਹੜਾ ਆਉਣਾ ਜਾਣਾ ਬੰਦ ਕੀਤਾ ਹੋਇਆ ਸੀਗਾ। ਕਿਉਂਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇਸ ਜਗ੍ਹਾ ਦੇ ਉੱਤੇ ਜਿਸ ਟਾਈਮ ਤੇ ਗੋਲੇ ਦਾਗੇ ਜਾਂਦੇ ਨੇ ਤਾਂ ਕਿੰਨੇ ਜਿਹੜੇ ਗੋਲੇ ਦਾਗੇ ਜਾਂਦੇ ਨੇ, ਚਾਰ ਤੋਂ ਪੰਜ ਜਿਹੜੇ ਸ਼ਟਰ ਨੇ ਇਹਨਾਂ ਦੇ ਉੱਪਰ ਤਕਰੀਬਨ ਦੇ ਤਕਰੀਬਨ ਜਿਹੜੇ ਗੋਲੇ ਜੋ ਦਾਗੇ ਜਾਂਦੇ ਨੇ ਪੂਰੇ ਛੰਨੀ ਹੋ ਜਾਂਦੇ ਨੇ, ਖਿੜਕੀਆਂ ਜਿਹੜੀਆਂ ਉਹ ਟੁੱਟ ਜਾਂਦੀਆਂ ਨੇ ਘਰਾਂ ਦੀਆਂ, ਤੇ ਇਸ ਜਗ੍ਹਾ ਤੇ ਜਿਹੜਾ ਲੈਂਟਰ ਹੁੰਦਾ ਲੈਂਟਰ ਟੁੱਟ ਜਾਂਦਾ ਹੈ। ਤਾਂ ਇਸ ਤਰੀਕੇ ਦੇ ਨਾਲ ਅਸੀਂ ਅੱਜ ਮੀਡੀਆ ਕਰਮੀ ਜਿਹੜੇ ਨੇ ਅੱਜ ਪੁੰਛ ਦੇ ਵਿੱਚ ਪਹੁੰਚੇ ਨੇ ਤੇ ਮੌਕੇ ਦੇ ਜਿਹੜੇ ਹਾਲਾਤ ਜਿਹੜੇ ਤੁਹਾਨੂੰ ਉਹ ਦਿਖਾ ਰਹੇ ਹਾਂ। ਬਿਲਕੁਲ ਹੀ ਇੱਥੋਂ ਜਿਹੜਾ ਸਾਹਮਣੇ ਇੱਕ ਉੱਚੀ ਚੋਟੀ ਤੇ ਜਿਹੜਾ ਹੈ ਇਹ ਪਹਾੜੀ ਦੇ ਉੱਪਰ ਜਿਹੜਾ ਪਾਕਿਸਤਾਨ ਦਾ ਬਾਰਡਰ ਹੈ, ਤਾਂ ਜਿਹੜਾ ਬਿਲਕੁਲ ਬਾਰਡਰ ਜਿਹੜਾ ਹੈ ਉਹ ਉਤਾਹਾਂ ਹੈ, ਤਾਂ ਜਿੱਥੋਂ ਜੇਕਰ ਮਾਰ ਵੱਜਦੀ ਹੈ ਗੋਲੇ ਦੀ ਤਾਂ ਸਿੱਧੀ ਜਿਹੜੀ ਆਣ ਕੇ ਸਿਟੀ ਦੇ ਵਿੱਚ ਜਿਹੜਾ ਹੈ ਡਿੱਗਦਾ ਹੈ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਅੱਜ ਇਸ ਪਰਿਵਾਰ ਦੇ ਨਾਲ ਸੋਗ ਦੀ ਲਹਿਰ ਦੇ ਵਿੱਚ ਸਿੱਖ ਅਮਰੀਕਾ ਆਫ ਜਿਹੜੀ ਹੈ ਉਸ ਐਨ ਜੀ ਓ ਨੂੰ ਜਿਹੜਾ ਇੱਥੇ ਟੀਮ ਨੂੰ ਭੇਜਿਆ ਗਿਆ, ਤਾਂ ਉਹਨਾਂ ਨੇ ਜਿਹੜਾ ਇੱਥੇ ਦੋ ਲੱਖ ਦਾ ਜਿਹੜਾ ਉਹਨਾਂ ਦੀ ਜਿਹੜੀ ਸਹਾਇਤਾ ਵੀ ਕੀਤੀ ਹੈ। ਇਸ ਤਰੀਕੇ ਦੇ ਨਾਲ ਕਿ ਬੇਨਤੀ ਹੈ ਕਿ ਹਰ ਇੱਕ ਜਿਹੜਾ ਐਨ ਜੀ ਓ ਜਾਂ ਸੰਸਥਾ ਹੈ ਜਾਂ ਸਰਕਾਰ ਹੈ, ਉਹਨਾਂ ਨੂੰ ਇਸ ਪਰਿਵਾਰ ਤੱਕ ਜਿਹੜਾ ਜ਼ਰੂਰ ਜਿਹੜਾ ਪਹੁੰਚਣਾ ਚਾਹੀਦਾ ਹੈ।